ਇਹ ਹੈ ਜੀ ਬਾਦਸ਼ਾਹ, ਜਿਹਦਾ ਕਿ ਕਲਾਂਦਰਾ ਬਹੁਤ ਸੋਹਣਾ, ਘੋੜੇ ਵਾਂਗੂ ਖੜਾ ਹੈ।
ਹਾਂ, ਇਧਰੋਂ ਦਿਖਾ ਦੇ ਬੱਬੂ।
ਲਹਿੰਦਾ ਪੰਜਾਬ ਹੈ ਪਾਕਿਸਤਾਨ, ਉੱਥੇ ਬੱਕਰੀ ਇਹ ਡੱਬੀ ਬਹੁਤ ਜ਼ਿਆਦਾ ਹੈ ਜੀ, ਉੱਥੇ ਬਹੁਤ ਜ਼ਿਆਦਾ ਹੈ ਡੱਬੀ ਬੱਕਰੀ, ਸਾਡੇ ਥੋੜੀ ਜਿਹੀ ਘਟ ਗਈ।
ਹਾਂ, ਠੀਕ ਆ।
ਗਰਦਨ ਤਾਂ ਪੂਰੀ ਮੋਰਨੀ ਵਰਗੀ ਹੈ ਜੀ, ਤੇ ਨੱਕ ਦਾ ਪੰਚ ਪੁੰਚ ਪੂਰਾ ਵਧੀਆ, ਚਿੱਟੀਆਂ ਅੱਖਾਂ, ਕੋਈ ਤਾਂ ਕਹਿੰਦਾ ਪੀਲਾ ਸਿਉਨਾ, ਇਹ ਚਿੱਟਾ ਡੱਬਾ ਸਿਉਨਾ ਅੱਜ ਦੇ ਜ਼ਮਾਨੇ ਜਿਹਦੇ ਘਰੇ ਹੈਗਾ।
ਹਾਂ, ਚਿੱਟੀਆਂ ਅੱਖਾਂ 'ਚ। ਸਹੀ।
ਖੱਸੀ ਬੱਕਰੇ ਦਾ ਚਾਹਵਾਨ ਹੋਵੇ ਤਾਂ ਪਿੰਡ ਆਓ ਸੇਖੇ, ਕੰਮ ਲੱਗਣਗੇ ਤੁਹਾਡੇ ਪੂਰੇ ਲੇਖੇ।
ਲਗਭਗ ਸਾਰੀ ਗੱਭਣ ਨੇ ਯਾਨੀ ਕਿ ਜਿੰਨੀਆਂ ਹੈਗੀਆਂ।
ਮਾਲ ਤਾਂ ਸਾਰੇ ਲੋਹੜੀ ਨੂੰ ਸੂਆ ਪੈਣ ਵਾਲਾ।
ਲੈ ਵੀ ਦੋਸਤੋ, ਨਵਾਂ ਸਾਲ ਆ ਤੇ ਨਵੇਂ ਸਾਲ ਦੀ ਆ ਗਈ ਜੀ ਪਹਿਲੀ ਵੀਡੀਓ। ਆਪਣੇ ਨਾਲ ਰਾਜੂ ਹੋਊਗਾ ਤੇ ਆਪਣੇ ਨਾਲ ਹੋਣਗੇ ਜੀ ਜਗਦੇਵ ਸਰਪੰਚ ਜੀ। ਗੱਲਬਾਤ ਕਰ ਦਿਆਂਗੇ, ਖੜਿਆਂਗੇ ਬਈ ਆਪਾਂ ਸੇਖਾ ਖੁਰਦ ਦੇ ਵਿੱਚ, ਜ਼ਿਲ੍ਹਾ ਹੈਗਾ ਜੀ ਮੋਗਾ। ਬਾਕੀ ਸਾਰੀ ਗੱਲਬਾਤ ਕਰਦੇ ਤੇ ਅੱਜ ਆਪਾਂ ਨੂੰ ਲੈ ਕੇ ਆਇਆ ਰਾਜੂ। ਰਾਜੂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵਧਾਈਆਂ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਜੀ।
ਵਧਾਈਆਂ ਜੀ ਸਾਰੇ ਨਗਰ ਨੂੰ ਤੇ ਸੋਨੂੰ ਵੀ, ਪਿੰਡ ਸੇਖੇ ਨੂੰ ਵੀ ਵਧਾਈਆਂ ਜਿੱਥੇ ਅਸੀਂ ਚਰਨ ਪਾਏ ਨੇ।
ਹਾਂਜੀ ਹਾਂਜੀ, ਧੰਨਵਾਦ ਜੀ।
ਤੇ ਸਾਡੇ ਦੋ ਵਾਰੀ ਸਰਪੰਚ ਸਾਹਿਬ ਜੀ ਜਿੱਤੇ ਹੋਏ ਨੇ ਪਹਿਲਾਂ, ਤੇ ਹੁਣ ਰਿਜ਼ਰਵ ਹੈ ਸੀਟ, ਹੁਣ ਵੀ ਸਾਡੇ ਸਰਪੰਚ ਇਹੀ ਨੇ, ਚਲੋ ਮੰਨੋ ਹਾਂ ਅਸੀਂ ਤਾਂ ਵੀ ਜਿਹੜਿਆਂ ਨੇ ਸਾਡਾ ਸਤਿਕਾਰ ਕਰਿਆ।
ਹਾਂਜੀ ਜੀ, ਇਹੀ ਮੰਨ ਲਏ। ਠੀਕ ਹੈ, ਹਾਂਜੀ, ਸਹੀ ਗੱਲ ਹੈ ਜੀ।
ਤੇ ਅੱਜ
ਸਰਪੰਚ ਸਾਹਿਬ, ਵਧਾਈਆਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਨਵੇਂ ਸਾਲ ਦੀਆਂ ਜੀ।
Thank you, same to you. ਸਾਰੇ ਪਰਿਵਾਰ ਨੂੰ, ਤੁਹਾਨੂੰ ਵੀ, ਸਾਰੇ ਪਰਿਵਾਰ ਨੂੰ, ਪਰਮਾਤਮਾ ਰਾਜੂ ਜੀ ਨੂੰ ਵੀ, ਸਾਰੇ ਤੁਹਾਡੇ ਪਰਿਵਾਰ ਨੂੰ, ਰੀਲ ਪਰਿਵਾਰ ਨੂੰ।
ਠੀਕ ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਸਰਪੰਚ ਸਾਹਿਬ ਆਪਾਂ ਨੂੰ ਜੀ ਬੱਕਰੀਆਂ ਦੇ ਵਿੱਚ ਕੰਮ ਕਰਦੇ?
5 ਸਾਲ ਹੋ ਗਏ ਜੀ, 5 ਸਾਲ ਹੋ ਗਏ।
ਹਾਂਜੀ, 5 ਸਾਲ ਹੋ ਗਏ ਬੱਕਰੀਆਂ ਦੇ ਕੰਮ ਕਰਦੇ ਨੂੰ।
ਹਾਂਜੀ ਹਾਂਜੀ।
ਕਿਉਂ ਰਾਜੂ, ਕਿਵੇਂ ਲੱਗਿਆ ਬੱਕਰੀਆਂ ਸਰਪੰਚ ਸਾਹਿਬ ਦੇ, ਪਹਿਲਾਂ ਇਹ ਦੱਸ।
ਹਾਂਜੀ ਬੱਕਰੀਆਂ ਤਾਂ ਸਰਪੰਚ ਸਾਹਿਬ ਦੀਆਂ ਨੇ ਬਹੁਤ ਵਧੀਆ, ਜਿਹੜੇ ਕਿ ਪਹਿਲਾਂ ਸਾਡੇ ਮੁਸਲਮਾਨ ਭਰਾ ਕਿਹਾ ਕਰਦੇ ਵੀ ਸਾਨੂੰ ਡੱਬੇ ਰੰਗ, ਲਾਲ ਡੱਬੇ, ਕਾਲੇ ਡੱਬੇ, ਅਸੀਂ ਮਹਿਰਮ ਆ ਇਹਨਾਂ ਦੇ, ਵੀ ਸਾਨੂੰ ਇਹ ਰੰਗ ਚਾਹੀਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਉਹੀ ਅੱਤ ਨੇ ਜੀ।
ਰੰਗ ਉਹੀ ਅੱਤ ਨੇ ਪੂਰੇ। ਹਾਂਜੀ, ਜਿਹੜੇ ਚੱਲਦੇ ਨੇ ਸਾਡੇ ਮੁਸਲਮਾਨ ਭਰਾਵਾਂ ਲਵੇ, ਵੀ ਇਹ ਉਹਨਾਂ ਲਵੇ ਵੱਧ ਵਿਕਦੇ ਨੇ ਤੇ ਉਹਨਾਂ ਦੇ ਜ਼ਿਆਦਾ ਚਾਹਵਾਨ ਨੇ ਉਹ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਤੇ ਜਿਹੜੇ ਸਾਡੇ ਆ ਜਿਹੜੀ ਪਾਲੀ ਨੇ, ਆ ਜਿਹੜੀ ਪਾਲੀ ਕਹਿੰਦੇ ਨੇ ਅਸੀਂ ਰੰਗ ਕਾਲੇ ਦੇ ਆਸ਼ਿਕਾਂ ਤੇ ਲਾਲ ਪੱਕੇ ਲੋਹੇ ਦੇ, ਤੇ ਅੱਡੋ ਅੱਡੀ ਮਨੋਰੰਜਨ ਨੇ, ਆਪੋ ਦਾ ਮਨੋਰੰਜਨ ਹੈ।
ਠੀਕ ਹੈ, ਠੀਕ ਹੈ। ਹਰੇਕ ਦਾ ਆਪਦਾ ਆਪਦਾ ਦਿਮਾਗ ਆ, ਯਾਨੀ ਕਿ ਹਾਂ ਆਪਦਾ ਆਪਦਾ ਉਹ ਆ ਜੀ।
ਤੇ ਮਾਲ ਸਰਪੰਚ ਸਾਹਿਬ ਦਾ ਬਹੁਤ ਵਧੀਆ, ਮਾਲ ਸਾਰਾ ਹੀ ਨਵਾਂ ਹੈ।
ਠੀਕ ਹੈ ਜੀ।
ਕੀ ਕਹਿਣਾ, ਕੋਈ ਇੱਕ ਅੱਧੀ ਬਸ਼ੱਕ ਪੱਕੀ ਹੋਵੇ ਬੱਕਰੀ ਨਹੀਂ, ਸਾਰਾ ਹੀ ਮਾਲ ਹੀ ਨਵੇਂ ਹਾਣ ਚ ਹੈ।
ਸਹੀ ਗੱਲ ਹੈ ਜੀ। ਫਾਰਮ ਕਿਵੇਂ ਲੱਗਿਆ? ਫਾਰਮ ਵੱਡਾ ਬਹੁਤ ਆ ਫਾਰਮ ਦੇਖਿਆ।
ਫਾਰਮ ਬਹੁਤ ਵਧੀਆ ਤੇ ਵੱਡੇ ਲੈਵਲ ਤੇ ਕੰਮ ਕਰਿਆ ਹੋਇਆ।
ਹਾਂ, ਸਹੀ ਗੱਲ। ਮੱਝਾਂ ਵੀ ਨੇ, ਗਾਵਾਂ ਵੀ ਨੇ, ਯਾਨੀ ਕਿ ਨਾ ਜੀ।
ਮੱਝਾਂ ਵੀ, ਗਾਵਾਂ ਵੀ ਵਧੀਆ, ਇਹਨਾਂ ਦੀਆਂ ਬਣੀਆਂ ਹੋਈਆਂ ਛਾਵਾਂ ਵੀ।
ਹਾਂ, ਤੇ ਬੱਕਰੀਆਂ ਵੀ, ਛਾਵਾਂ ਵੀ।
ਤੇ ਬਾਕੀ ਤੁਹਾਨੂੰ ਬਾਅਦ ਚ ਅਸੀਂ ਅੰਦਰ ਵੜ ਕੇ ਸਾਰਾ ਸ਼ਾਟ ਮਾਰ ਕੇ ਵੀਡੀਓ ਬਣਾ ਕੇ ਫਾਰਮ ਦੀ ਵੀ ਦਿਖਾਵਾਂਗੇ।
ਹਾਂ, ਉਹ ਵੀ ਦਿਖਾਵਾਂਗੇ।
ਤੇ ਪਹਿਲਾਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਬੱਕਰੀਆਂ ਬਾਰੇ, ਜਿਹੜੇ ਕੰਮ ਆਏ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਿਹੜਾ ਕਿ ਇਹਨਾਂ ਦਾ ਇੱਕ ਬੱਕਰਾ ਰਾਜਾ ਹੈ, ਉਹ ਰਾਜਾ ਬਾਦਸ਼ਾਹ ਹੈ,
ਬਾਦਸ਼ਾਹ।
ਬਾਦਸ਼ਾਹ ਹੈ।
ਬਾਦਸ਼ਾਹ ਤੋਂ ਕੰਮ ਚੱਲਿਆ, ਕਿਉਂਕਿ ਪਹਿਲਾਂ ਰਾਜਿਆਂ ਨੂੰ ਵਜ਼ੀਰ ਬਾਦਸ਼ਾਹ ਅਕਲ ਦਿੰਦੇ ਹੁੰਦੇ ਵੀ ਆਪਾਂ ਐ ਨਹੀਂ ਜੀ ਐ ਕਰਨਾ।
ਠੀਕ ਆ, ਹੂੰ। ਸਹੀ ਗੱਲ ਹੈ।
ਹਾਂਜੀ, ਨਹੀਂ ਸਾਡੇ ਵਰਗੇ ਰਾਜਿਆਂ ਨੂੰ ਕੋਈ ਪਤਾ ਨਹੀਂ ਸੀ, ਵਜ਼ੀਰ ਦੀ ਮੰਨਦੇ ਹੁੰਦੇ।
ਹੂੰ।
ਤੇ ਉਹ ਰਾਜਾ ਬੱਕਰਾ ਵੀ ਤੁਹਾਨੂੰ ਬਾਅਦ ਚ ਦਿਖਾਵਾਂਗੇ ਜਿਹਦਾ ਸਾਰਾ ਮਾਲ ਭਾਗ ਪਰਿਵਾਰ ਹੈ।
ਠੀਕ ਹੈ, ਉਹ ਵੀ ਸਹੀ ਗੱਲ ਹੈ।
ਉਹ ਤਾਂ ਹੀ ਪਰਿਵਾਰ ਹੈ।
ਹਾਂਜੀ, ਚਲੋ ਜੀ ਅੱਗੇ ਆਪਾਂ ਹੁਣ ਗੱਲ ਨੂੰ ਤੋਰੀਏ।
ਠੀਕ ਹੈ ਜੀ। ਸਰਪੰਚ ਸਾਹਿਬ, ਕਿੰਨੀਆਂ ਰੱਖੀਆਂ ਸੀ ਆਪਾਂ ਜੀ ਪਹਿਲੀ ਵਾਰੀ ਬੱਕਰੀਆਂ ਜੀ?
ਪਹਿਲਾਂ ਦੋ ਤੋਂ ਕੰਮ ਸ਼ੁਰੂ ਕੀਤਾ ਜੀ।
ਦੋ ਤੋਂ ਬੱਕਰੀਆਂ, ਠੀਕ ਹੈ ਜੀ।
ਹਾਂਜੀ।
ਦੋ ਹੈਗੀਆਂ ਆਪਣੇ ਕੋਲੇ, ਕੌਣ ਹੈ ਨਹੀਂ ਗਈਆਂ ਉਹ?
ਨਹੀਂ, ਇੱਕ ਐਕਸਪਾਇਰ ਹੋ ਗਈ ਸੀ, ਬਾਦਸ਼ਾਹ ਹੈਗਾ, ਉਹਦੀ ਮਾਂ ਬਾਦਸ਼ਾਹ ਦੀ ਐਕਸਪਾਇਰ ਹੋ ਗਈ ਸੀ।
ਇੱਕ।
ਉਹਨੇ ਮਾਂ ਪੁੱਤ ਦਿੱਤੇ ਜੋੜੇ ਜੋੜੇ, ਬਾਦਸ਼ਾਹ ਤੇ ਬਾਦਸ਼ਾਹ ਦੀ ਭੈਣ, ਉੱਥੋਂ ਸ਼ੁਰੂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਇੱਧਰ ਕਿਵੇਂ ਆ ਗਏ ਸੀ ਬੱਕਰੀਆਂ ਦੇ ਵਿੱਚ ਜੀ, ਕਿਵੇਂ ਦਿਮਾਗ 'ਚ ਆਇਆ ਸੀ ਗੱਲਬਾਤ?
ਉਹ ਬਸ ਕੁਦਰਤੀ ਬਣ ਗਈ। ਮੇਰੇ ਇੱਕ ਸੈੱਲ ਘਟ ਗਏ, ਉਹ ਅਸੀਂ ਦੁੱਧ ਇੱਥੇ ਲੈਣ ਲੱਗ ਗਏ ਤੇ ਉਹ ਗੱਲਾਂ ਕਰਦੇ ਕਰਦੇ ਮੁੰਡੇ ਯਾਰ ਬੇਲੀ ਸੀ ਮੇਰੇ, ਉਹ ਫਿਰ ਆਪਾਂ ਆਪਦੀ ਬੱਕਰੀ ਨਾਲ ਲੈ ਲਈਏ।
ਹੂੰ। ਹਾਂਜੀ ਹਾਂਜੀ,
ਉਹ ਤੁਰੇ ਫਿਰਦਿਆਂ ਨੂੰ ਸਾਨੂੰ ਬੱਕਰੀ ਬੀਟਲ ਬਹੁਤ ਟੌਪ ਦੀ ਬੱਕਰੀ ਮਿਲੀ ਸੀ।
ਸਹੀ ਗੱਲ ਹੈ। ਠੀਕ ਹੈ ਜੀ। ਜਗ੍ਹਾ ਹੈਗੀ ਸੀ ਆਪਣੇ ਕੋਲੇ, ਜਾਣੀ ਕਿ ਫਿਰ ਆਪਾਂ ਰੱਖ ਹੀ ਲਈ ਹੈ।
ਉਹ ਤੋਂ ਬਾਅਦ ਜਗ੍ਹਾ ਤਾਂ ਪਹਿਲਾਂ ਤੋਂ, ਹਾਂ, ਫਿਰ ਰੱਖ ਲਏ, ਫਿਰ ਹੌਲੀ ਹੌਲੀ ਵਧਾਉਣ ਨੂੰ ਚਿੱਤ ਕੀਤਾ ਹੀ ਵਧਾ ਲਈਏ, ਫਿਰ ਐਂ ਵਧੀ ਗਈਆਂ ਸੁੱਖ ਨਾਲ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੀਆਂ ਹੋ ਗਈਆਂ ਅੱਜ ਆਪਣੇ ਕੋਲ ਸਰਪੰਚ ਸਾਹਿਬ?
ਹੁਣ ਆਪਣੇ ਕੋਲ 22 23 ਨਗ ਹੈਗੇ ਜੀ।
22 23 ਨਗ ਹੈਗੇ।
ਹਾਂਜੀ।
ਠੀਕ ਹੈ ਜੀ। ਥੋੜੀ ਰੱਖ ਦਿਓ, ਜਾਣੀ ਕਿ ਇੰਨੇ ਕੁ ਰੱਖ ਦਿਓ ਆਪਾਂ।
ਆਪਣੇ ਵਧਾਉਣ ਦਾ ਸੀਗਾ, ਪਰ ਅਸੀਂ ਇਕੱਲੇ ਬੰਦੇ ਕਰਕੇ ਥੋੜ੍ਹਾ ਰੱਖਣ ਲੱਗ ਗਏ।
ਠੀਕ ਹੈ, ਚੰਗੀ ਗੱਲ ਹੈ ਜੀ।
ਪਰਿਵਾਰ ਸਰਪੰਚ ਸਾਹਿਬ ਇੱਕ ਦਾ ਹੀ ਹੈ ਇਹ,
ਹਾਂ, ਇੱਕ ਦਾ ਹੀ।
ਇੱਕ ਬੱਕਰੀ ਦਾ ਤੇ ਇੱਕ ਬੋਕ ਦਾ।
ਹਾਂ, ਬਸ ਇਕੱਲੀਆਂ ਲਾਲ ਆ ਜਿਹੜੀਆਂ, ਇਹ ਮੁੱਲ ਲਈ ਸੀ ਇੱਕ ਬੱਕਰੀ, ਦੂਜਾ ਲਾਲ ਬੱਕਰੀ ਦਾ, ਇਹ ਬੱਚੇ ਬਾਦਸ਼ਾਹ ਦੇ ਹੀ ਆ ਸਾਰੇ।
ਹੂੰ। ਠੀਕ ਹੈ ਜੀ। ਬਸ ਦੇਖੀਏ ਪਹਿਲਾਂ ਆਪਾਂ ਰਾਜੂ।
ਅੱਛਾ ਬੱਚ, ਹਾਂਜੀ ਬਾਦਸ਼ਾਹ ਲਿਓ ਪਹਿਲਾਂ,
ਆ ਜਾਓ ਸਰਪੰਚ ਸਾਹਿਬ,
ਆ ਲਾ ਦਿਓ ਬੋਰੀ
ਉੱਥੀ ਵਕਤ ਚੱਲਦੇ ਆ,
ਆ ਆ ਜਾਓ।
ਜੀ, ਲਾ ਦਿਓ ਬੋਰੀ
ਕਾਹਨੂੰ ਤੰਗ ਕਰਨਾ।
ਹਾਂ, ਇਹ ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਇਹ ਆ ਜੀ ਬਾਦਸ਼ਾਹ ਬੱਕਰਾ, ਜਾਣੀ ਕਿ ਆ ਜਿਹਦਾ ਸਾਰਾ ਖਾਨਦਾਨ ਇਸੇ ਦੀ ਆ ਸਾਰਾ।
ਜੀ, ਲਾ ਦਿਓ। ਸਾਰਾ ਪਰਿਵਾਰ, ਹਾਂ, ਇਹਦਾ ਹੀ ਹੈ।
ਹਾਂਜੀ, ਇਹ ਬਾਦਸ਼ਾਹ ਬੱਕਰਾ ਜੀ।
ਬਾਹਰ ਰਹਿਣ ਦੋ, ਰਹਿਣ ਦੋ, ਕੋਈ ਚੱਕਰ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ।
ਬਸ ਵੀਰੇ ਨਹੀਂ ਰਹਿਣ ਦੇ।
ਠੰਡ ਆ ਗਈ, ਠੰਡ ਆ ਗਈ।
ਇਹ ਹੈ ਜੀ ਬਾਦਸ਼ਾਹ ਜਿਹਦਾ ਕਿ ਕਲਾਂਦਰਾ ਬਹੁਤ ਸੋਹਣਾ ਘੋੜੇ ਵਾਂਗੂ ਖੜਾ ਹੈ, ਪੂਰਾ ਕਲਾਂਦਰਾ ਘੋੜੇ ਜਿਉਂ ਖੜਾ ਹੈ,
ਹਾਂ, ਇਧਰੋਂ ਦਿਖਾ ਦੇ ਬੱਬੂ। ਸਹੀ ਗੱਲ ਹੈ, ਇਧਰੋਂ ਦਿਖਾ ਦੇ ਬੱਬੂ। ਹੂੰ, ਝਾਲਰ ਝੁੱਲਰ ਪੂਰੀ ਵਧੀਆ ਨਾ ਰਾਜੂ।
ਝਾਲਰ ਝੂਲਰ ਪੂਰੀ ਹੈ। ਤੇ ਇਸ ਬੱਕਰੇ ਦੀਆਂ ਤੁਹਾਨੂੰ ਅੱਜ ਡੱਬੀਆਂ ਤੇ ਲਾਲ ਡੱਬੀਆਂ ਤੇ ਇਹਨਾਂ ਦਾ ਪਰਿਵਾਰ ਸਾਰੇ ਬੱਚੇ ਬੁੱਚੇ ਵੀ ਦਿਖਾਵਾਂਗੇ,
ਹੂੰ ਹੂੰ। ਠੀਕ ਹੈ ਜੀ। ਆ ਬੱਚੇ ਇਸੇ ਦੇ ਨੇ ਸਰਪੰਚ ਸਾਹਿਬ?
ਸਾਰੇ ਇਹਨਾਂ ਦੀ। ਉਹ ਵੀ ਬੱਚਾ ਇਹਦਾ ਵੱਡਾ ਛੋਟਾ ਬੱਚਾ।
ਅੱਛਾ,
ਜੋ ਕਿ ਇਹਦੀ ਬਲੱਡ ਲਾਈਨ ਚੋਂ ਨੇ।
ਹਾਂ
ਹਾਂਜੀ,
ਠੀਕ ਹੈ। ਰਾਜੂ, ਕਿਵੇਂ ਆ ਬਲੱਡ ਲਾਈਨ? ਪਹਿਲਾਂ ਬਲੱਡ ਲਾਈਨ ਬਾਰੇ ਦੱਸ ਦੇਣ ਕਿਵੇਂ ਲੱਗੇ।
ਬਲੱਡ ਲਾਈਨ ਤਾਂ ਜੀ ਪਹਿਲਾਂ ਇਹੀ ਚੱਲਦੀਆਂ ਹੁੰਦੀਆਂ ਡੱਬੀਆਂ ਕਾਲੀਆਂ। ਤੇ ਬੱਕਰਾ ਕੋਈ ਗੱਲ ਨਹੀਂ, ਥੋੜਾ ਜਿਹਾ ਉਮਰ ਦਾ ਪੱਕਾ ਹੈ, ਬੱਕਰਾ ਬਹੁਤ ਵਧੀਆ ਹੈ।
ਹਾਂ, ਸੋਹਣੀਆਂ ਲੱਗਦੀਆਂ ਨੇ ਇਹ। ਹੂੰ। ਹਾਂਜੀ,
ਇਹਦੀ ਖਾਨਦਾਨੀ ਜਿਹੜੀ ਚੱਲੀ ਆ ਉਹ ਦਿਖਾਵਾਂਗੇ।
ਠੀਕ ਹੈ ਜੀ।
ਤੇ ਅੱਜ ਬੱਕਰੇ ਦੀ 4.5 ਸਾਲ ਉਮਰ ਹੈ।
4.5 ਸਾਲ ਉਮਰ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਕਿੰਨੀ ਹਾਈਟ ਕਿੰਨੀ ਹੋਊ ਰਾਜੂ ਇਹਦੀ?
ਹਾਈਟ ਜੀ ਇਹਦੀ 40 ਹੋਣੀ, 40 41 ਹੈਗੀ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਬੱਕਰਾ ਹਾਂ ਲੰਬਾ ਵੀ ਬਹੁਤ ਹੈ ਬੱਕਰਾ।
ਕੁਆਲਿਟੀ ਚੰਗੀ ਆ, ਪਰ ਜੇ ਦੇਖਿਆ ਜਾਵੇ ਨਾ। ਸਹੀ ਗੱਲ।
ਤੇ ਸਰਪੰਚ ਸਾਹਿਬ ਨੂੰ ਸ਼ੌਂਕ ਜਾਗ ਗਿਆ, ਇਹਨੇ ਪਾਲ ਲਏ। ਹੁਣ ਥੋੜਾ ਜਿਹਾ ਆਇਆ ਬੰਦਿਆਂ ਦੀ ਪ੍ਰੋਬਲਮ ਹੋ ਗਈ, ਬੰਦੇ ਨਹੀਂ ਮਿਲਦੇ।
ਹੂੰ ਹੂੰ
ਸਰਪੰਚ ਸਾਹਿਬ ਕਹਿੰਦਾ ਆਪਾਂ ਨੇ 5-7 ਸਾਲ ਸ਼ੌਂਕ ਪੂਰਾ ਕਰ ਲਿਆ, ਵੀ ਰਾਜੂ ਜਿੰਨੀਆਂ ਦੀ ਲੋੜ ਹੈ ਕੋਈ ਲੈਣ ਵਾਲਾ ਚਾਹਵਾਨ ਹੋਵੇ ਤਾਂ ਆਪਾਂ ਵਿੱਚੋਂ ਸੇਲ ਵੀ ਕਰ ਦਾਂਗੇ, ਵੀ ਹੌਲੀਆਂ ਕਰ ਦਾਂਗੇ, ਵੀ ਇੱਕ ਦੋ ਜਾਨਵਰ ਪੀਸ ਬਚ ਗਏ ਸਾਨੂੰ ਕੋਈ ਵੱਡੀ ਗੱਲ ਨਹੀਂ।
ਹੂੰ। ਠੀਕ ਆ। ਠੀਕ, ਹੌਲੀਆਂ ਕਰ ਦੇਣਗੇ। ਹੂੰ। ਠੀਕ ਆ।
ਜੇ ਕੋਈ ਅਗਰ ਸਾਰੀਆਂ ਲੈਣ ਵਾਲਾ ਹੋਵੇ ਤਾਂ ਅਸੀਂ ਇਕੱਠੀ ਢੇਰੀ ਦੀ ਢੇਰੀ ਵੇਚਾਂਗੇ।
ਹਾਂ, ਠੀਕ ਹੈ ਜੀ।
ਵੀ ਤਾਂ ਮੇਰਾ ਆਜੜੀ ਬਾਈਆਂ ਨੂੰ ਦੂਰੋਂ ਦੂਰੋਂ ਸਾਡਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਦੇਖਣ ਵਾਲਿਆਂ ਨੂੰ,
ਆ ਜਾਓ। ਆ ਬੱਕਰੀਆਂ ਚੰਗੀਆਂ ਰਾਜੂ, ਜਿਵੇਂ ਮੈਂ ਦੇਖ ਰਿਹਾ ਨਾ, ਇੱਕ ਉਹ ਡੱਬੀ ਖੜੀ ਹੈਗੀ, ਆਹ ਖੜੀ ਹੈਗੀ, ਬੱਕਰੀਆਂ ਚੰਗੀਆਂ ਨੇ।
ਫੜ ਕੇ ਲਿਆਇਆ ਕਰੋ ਇੱਕ ਬੰਦਾ ਉਹਨਾਂ ਸਾਡੇ ਕੱਲੀ ਕੱਲੀ। ਉਹ ਬੱਕਰੀ ਡੱਬੀ ਲੈ ਕੇ ਆਓ ਜੀ।
ਆਹ ਡੱਬੀ ਬੱਕਰੀ ਲੈ ਕੇ ਆ। ਲੈ ਵੀ ਆਹ ਦੇਖ ਸਕਦੇ ਹੋਗੇ।
ਫੜ ਲੈ, ਫੜ ਲੈ, ਕੰਨੋਂ ਫੜ।
ਘੱਟ ਬੱਕਰੀਆਂ ਮਿਲਦੀਆਂ ਨੇ ਹੁਣ ਇਹੋ ਜਿਹੀਆਂ ਬੱਕਰੀਆਂ ਦੇਖਿਆ।
ਆਈਆਂ ਹੀ ਆ ਜੀ ਮਿਲਦੀਆਂ ਆਪਣੇ ਹਿੰਦੁਸਤਾਨ 'ਚ ਘੱਟ ਨੇ।
ਹਾਂ। ਹੂੰ ਹੂੰ ਇੱਧਰ ਲਿਆ, ਮੂਰੇ ਲਿਆ ਮੂਰੇ। ਠੀਕ ਹੈ ਜੀ।
ਇੱਥੇ ਆਓ ਜੀ, ਹਿੰਦੁਸਤਾਨ 'ਚ ਘੱਟ ਨੇ ਮਹਾਰਾਜ, ਉਰੀ ਰੋਕੋ ਜੀ।
ਹੂੰ। ਠੀਕ ਹੈ ਜੀ। ਨੱਕ ਨਕੌੜਾ ਜਾਂ ਚੰਗਾ ਗਾ।
ਜਿਹੜਾ ਕਿ ਸਾਡਾ ਲਹਿੰਦਾ ਪੰਜਾਬ ਹੈ, ਪਾਕਿਸਤਾਨ, ਉੱਥੇ ਬੱਕਰੀ ਇਹ ਡੱਬੀ ਬਹੁਤ ਜ਼ਿਆਦਾ ਹੈ ਜੀ, ਉੱਥੇ ਬਹੁਤ ਜ਼ਿਆਦਾ ਹੈ ਡੱਬੀ ਬੱਕਰੀ, ਸਾਡੇ ਥੋੜ੍ਹੀ ਜਿਹੀ ਘੱਟ ਗਈ।
ਹੂੰ ਹੂੰ ਹਾਂ। ਹੂੰ ਹੂੰ। ਠੀਕ ਆ। ਸਹੀ ਗੱਲ ਹੈ ਜੀ।
ਤੇ ਬੱਕਰੀ 'ਚ ਕੋਈ ਘਾਟ ਨਹੀਂ, ਬੱਕਰੀ ਪੂਰੀ ਲੰਬੀ ਹੈ।
ਹੂੰ। ਲੰਬੀ ਬਹੁਤ ਆ ਬੱਕਰੀ।
ਤੇ ਮੇਰਾ ਖਿਆਲ ਵੀ ਪੇਟੋਂ 3.5 ਮਹੀਨਿਆਂ ਦੀ ਬੱਕਰੀ ਗੱਭਣ ਹੋਣੀ,
ਗੱਭਣ ਵੀ ਹੈਗੀ ਆ ਜੀ।
ਹੈਗੀ ਹੈ ਜੀ।
3.5 ਮਹੀਨਿਆਂ ਦੀ ਬੱਕਰੀ ਦਾ ਹਜੇ ਟਾਈਮ ਰਹਿ ਗਿਆ 1.5 ਕੁ ਮਹੀਨਾ ਸੂਣ ਦਾ।
ਹੂੰ ਹੂੰ। ਠੀਕ ਹੈ ਜੀ।
ਤੇ ਬੱਕਰੀ ਇਹ ਪੂਰੀ ਵਧੀਆ ਜੀ।
ਹੂੰ
ਇਹਦੀ ਕੁਆਲਿਟੀ ਦੀ ਇੱਕ ਇਹਦੀ ਹੋਰ ਦਿਖਾਉਨੇ ਆ।
ਹੂੰ।
ਆਹ ਫੜੋ ਜੀ।
ਛੱਡ ਦੇ, ਲਾ ਲੈ ਰਾਜੂ।
ਹਾਂਜੀ, ਆਹ ਦੇਖੋ ਜੀ, ਇਹ ਆ ਵੀ ਪੂਰੀ ਡੱਬੀ ਕਾਲੀ ਆ ਗਈ ਜੀ, ਜਿਹਦੇ ਕਿ ਪਾਸਿਆਂ ਤੇ ਸਾਈਡਾਂ ਤੇ ਕੁੱਖਾਂ ਤੇ ਪੱਛ ਨੇ, ਪਾਕਿਸਤਾਨੀ ਪੱਛ, ਡੱਬੀਆਂ ਬੱਕਰੀਆਂ ਆਈਆਂ ਹੀ ਪਹਿਲਾਂ ਸਾਡੇ ਆ ਜਿਹੜੀ ਪਸੰਦ ਬਹੁਤ ਕਰਦੇ ਤੇ।
ਹੂੰ ਹੂੰ ਹੂੰ। ਹਾਂ। ਪਾਕਿਸਤਾਨੀ। ਹੂੰ। ਠੀਕ ਹੈ ਜੀ।
ਹਾਂਜੀ, ਤੇ ਬੱਕਰੀ ਦੀ ਕੋਈ ਘਾਟ ਨਹੀਂ, ਪਿੱਛੇ ਹਟਾ ਦਿਓ।
ਹੂੰ। ਲੈ ਵੀ ਬੱਕਰੀ
ਇਹ ਵੀ ਚੰਗੀ ਹੈ ਪੱਠ, ਮੇਰਾ ਖਿਆਲ ਇਹ ਵੀ ਗੱਭਣ ਹੈ ਜੀ।
ਗੱਭਣਾ ਹੀ ਗੱਭਣਾ।
ਹਾਂ, ਪੇਟੋਂ ਗੱਭਣ ਹੈ ਜੀ ਇਹ।
ਇੱਕ ਆਹ ਦਿਖਾ ਦੇ ਰਾਜੂ, ਲਾਲ ਆ।
ਆ ਲਾਲ।
ਫੜਦੇ ਆ ਜੀ, ਫੜਦੇ ਆ, ਦੂਈਆਂ ਰੋਕ ਦਿਆ ਕਰੋ ਬੇਟੇ।
ਹਾਂ ਜੀ।
ਲਾਲ ਸੂਈ ਹੋਈ ਹੈ ਜੀ।
ਸੂਣ ਵਾਲੀ ਹੈ।
ਇਹ ਸੂਣ ਵਾਲੀ ਹੈਗੀ।
ਅੱਛਾ ਜੀ,
ਇਹ ਟਾਈਮ ਮੈਨੂੰ ਲੱਗਦਾ ਥੋੜੀ ਨਾ
ਟਾਈਮ ਇਹਦਾ ਜੀ,
ਕਾ ਜੀ।
ਇਹ ਸੂਈ ਹੋਈ ਹੈ ਜੀ ਬੱਕਰੀ।
ਸੂਈ ਹੋਈ ਆ, ਸੂਈ ਹੋਈ ਆ ਨਾ।
ਸੂਈ ਵੀ ਹੈ, ਸੂਈ ਵੀ ਹੈ।
ਹਾਂਜੀ, ਇਹ ਬੱਕਰੀ ਸੂਈ ਹੋਈ ਹੈ।
ਸੂਈ ਹੋਈ ਆ।
ਤੇ ਆਹ ਬੱਕਰੀ ਬਾਈਆਂ ਦੀ ਸੂਈ ਹੋਈ ਹੈ।
ਥਣ ਥੁਣ ਵਧੀਆ ਨੇ ਰਾਜੂ ਨਾ।
ਥਣ ਥੁਣ ਬਹੁਤ ਮੋਟਾ ਲੱਗਿਆ ਹੈ ਜੀ।
ਹੂੰ।
ਮੇਰਾ ਖਿਆਲ ਵੀ ਬੱਚਿਆਂ ਦਾ ਵੀ ਜੋੜਾ ਹੋਣਾ ਇਹਦੇ ਥੱਲੇ।
ਜੋੜਾ ਸੀ, ਇੱਕ ਰਹਿ ਗਿਆ, ਇੱਕ ਐਕਸਪਾਇਰ ਹੋ ਇੱਕ ਰਹਿ
ਇੱਕ ਮਰ ਗਿਆ, ਇੱਕ ਰਹਿ ਗਿਆ ਜੀ।
ਠੀਕ ਆ।
ਤੇ ਬੱਕਰੀ ਪੂਰੀ ਵਧੀਆ ਜੀ, ਪੂਰੀ ਵਧੀਆ ਬੱਕਰੀ ਹੈ ਜੀ।
ਆ ਜਾ ਦਿਖਾ ਰਾਜੂ, ਛੱਡ ਦੇ, ਆ ਦਿਖਾ ਦੇ ਚੱਲ।
ਤੇ ਹੈ ਠੂਟ ਲੰਬੀ ਹੈ ਬੱਕਰੀ ਦੀ। ਤੇ ਲਿਆਓ ਜੀ।
ਆ ਦੇਖ ਰਾਜੂ, ਗਰਦਨ ਦੇਖ ਬੱਕਰੀ ਦੀ।
ਗਰਦਨ ਤਾਂ ਪੂਰੀ ਮੋਰਨੀ ਵਰਗੀ ਹੈ ਜੀ।
ਹਾਂ।
ਤੇ ਨੱਕ ਦਾ ਪੰਚ ਪੁੰਚ ਪੂਰਾ ਵਧੀਆ, ਚਿੱਟੀਆਂ ਅੱਖਾਂ ਤੇ ਕੰਨ ਵੀ ਵਧੀਆ ਵਧੀਆ ਨੇ ਬੱਤ ਦੇ।
ਚਿੱਟੀਆਂ ਅੱਖਾਂ 'ਚ। ਹੂੰ ਹੂੰ।
ਮੇਰਾ ਖਿਆਲ ਇਹ ਵੀ ਗੱਭਣ ਹੈ ਜੀ।
ਹਾਂ ਹਾਂ ਹਾਂ।
ਹਾਂ, ਗੱਭਣ ਹੈ ਜੀ ਬੱਕਰੀ ਇਹ ਵੀ।
ਠੀਕ ਹੈ ਜੀ।
ਪੱਠ ਦੂਏ ਸੂਏ ਸੂਣ ਵਾਲੀ ਹੈ ਇਹ, ਪਹਿਲਾਂ ਇੱਕ ਸੂਆ ਦਿੱਤਾ ਹੋਊ।
ਹਾਂ, ਦੂਜੇ ਦਿੱਤਾ ਜੀ।
ਹਾਂਜੀ, ਤੇ ਕੁਆਲਿਟੀ ਬਾਬਾ ਜੀ ਦੀ ਕੋਈ ਵੀ ਮਾੜੀ ਨਹੀਂ। ਇੱਕੋ ਪੱਠ ਲਿਆਓ ਜੀ ਫੜ ਕੇ।
ਹੂੰ। ਆ ਉਧਰ ਹੀ ਆ ਜਾ ਰਾਜੂ, ਆ
ਕੋਈ ਨਹੀਂ,
ਆ ਛੋਟੀ
ਜਾ ਨਾਲ ਨਾਲ
ਆਹੀ ਆਹੀ ਛੋਟੀ ਛੋਟੀ ਤੜਕਿਆ ਨਾ ਬੱਕਰੀਆਂ ਆਹ ਬੋਝ ਕੇ ਫੜ ਲੈ ਪਿੱਛੇ ਆਰਾਮ ਨਾਲ ਫੜ ਲੈ ਫੜ
ਕਾਲੀ ਕਾਲੀ ਫੜ ਲਾਓ ਦੂਜੀ ਜਿਹੜੀ।
ਬੱਕਰੀਆਂ।
ਲੈ।
ਭਜਾਓ ਨਾ, ਭਜਾਓ ਨਾ, ਭਜਾਓ।
ਜਗ੍ਹਾ ਵਧੀਆ ਹਨਾ ਰਾਜੂ ਬੱਕਰੀਆਂ ਵਾਸਤੇ, ਪੋਲੀ ਪੋਲੀ ਯਾਰ ਹਨਾ।
ਪੋਲੀ ਕੀ ਜੀ,
ਹਾਂ ਜੀ, ਉਰੇ ਮੌਜ ਕਰਦੀਆਂ ਹੋਣਗੀਆਂ ਬੱਕਰੀਆਂ ਜੀ।
ਜੀ ਮੈਂ ਕਹਿੰਦਾ ਉਹਦੇ ਤਾਂ ਘਾਟ ਹੀ ਕਾਸੇ ਦੀ ਨਹੀਂ,
ਘਾਟੇ ਕਾਹੇ ਦੀ ਨੀ, ਸਹੀ ਗੱਲ ਹੈ ਜੀ।
ਥੋੜੀ ਜਿਹੀ ਬੰਦੇ ਦੀ ਘਾਟ ਰਹਿ ਗਈ। ਜੇ ਇਹਨਾਂ ਨੂੰ ਚਾਰਨ ਵਾਲਾ ਹੁੰਦਾ ਤਾਂ ਇਹ ਸਾਡਾ ਅੱਜ ਦੇ ਜ਼ਮਾਨੇ ਦਾ।
ਹਾਂ।
ਤੂੰ ਹੀ ਰਹਿ ਜਾ ਰਾਜੂ, ਦੇਖਿਆ ਜਾਊਗਾ ਸਰਪੰਚ ਸਾਹਿਬ ਕੋਲ।
ਚਲ ਮੈਂ ਤਾਂ ਸਰਪੰਚ ਤੋਂ ਕੀ ਦੂਰ ਆ, ਮੇਰਾ ਖਿਆਲ ਵੀ ਅੱਜ ਦੇ ਜ਼ਮਾਨੇ ਦਾ ਇਹ ਸਾਡਾ ਚਿੱਟਾ ਡੱਬਾ ਸਿਉਨਾ ਸੀ।
ਸਹੀ ਗੱਲ ਆ।
ਕੋਈ ਤਾਂ ਕਹਿੰਦਾ ਪੀਲਾ ਸਿਉਨਾ, ਇਹ ਚਿੱਟਾ ਡੱਬਾ ਸਿਉਨਾ ਹੈ ਅੱਜ ਦੇ ਜ਼ਮਾਨੇ ਜਿਹਦੇ ਘਰੇ ਹੈਗਾ।
ਸਹੀ ਗੱਲ ਹੈ।
ਤੇ ਆਹ ਦੇਖੋ ਜੀ, ਪੱਠ ਪਹਿਲੇ ਸੂਏ ਸੂਣ ਵਾਲੀ ਹੈ। ਬਹੁਤ ਵਧੀਆ ਮੇਮਣੀ ਹੈ, ਜਿਹਨੂੰ ਕਿ ਚਾਰ ਦੰਦ ਪੱਠ ਹੈ।
ਸਹੀ ਗੱਲ ਆ, ਸੋਹਣਾ ਕਲਰ ਵੀ ਸੋਹਣਾ ਹੈਗਾ ਨਾ।
ਪੂਰਾ ਕਲਰ ਵਧੀਆ, ਚਾਰ ਦੰਦ ਹੈ ਜੀ। ਦੇਖੋ ਮੇਮਣੀ, ਜਿਹਦਾ ਕਿ ਸਮਾਂ ਹਜੇ 1.5 ਮਹੀਨਾ ਰਹਿ ਗਿਆ ਸੂਣ ਦਾ।
ਠੀਕ ਆ।
ਗੱਭ ਲੱਗੀ ਖੜੀ ਹੈ ਪੂਰੀ 3.5 ਮਹੀਨਿਆਂ ਦੀ ਤੇ ਚੰਗੇ ਬਰੀਡਰ ਤੋਂ ਭਰੀ ਹੋਈ ਹੈ ਇਹ।
ਸਹੀ ਗੱਲ।
ਬੱਚੀ ਬਹੁਤ ਸੋਹਣੀ ਹੈ ਤੇ ਪੂੰਝੜ ਦੇਖੋ ਕਿੱਡਾ ਲੰਬਾ ਇਹਦਾ।
ਸਹੀ ਗੱਲ ਹੈ। ਆ ਲਿਆ ਬਾਈ।
ਲਿਆਓ ਜੀ।
ਆ ਗਏ ਬੀਣ ਵਰਗੇ ਥਣ ਨੇ ਰਾਜੂ, ਦੇਖ।
ਹਾਂਜੀ, ਬੀਨਾਂ ਨੇ, ਬੀਨ ਵਰਗੇ ਨੇ ਤੇ ਦੁੱਧ ਦਿੰਦੀ ਹੈ।
ਲੰਮੇ ਲਾ। ਦੁੱਧ ਦਿੰਦੀ ਹੈ।
ਹਾਂਜੀ।
ਨੱਕ ਨਕੌੜਾ ਵਧੀਆ ਬਈ, ਦੇਖ ਸਕਦੇ ਹੋ, ਚਿੱਟੀਆਂ ਅੱਖਾਂ ਦੇ।
ਇਹ ਸੂਈ ਹੋਈ ਹੈ ਜੀ?
ਸੂਈ ਵੀ।
ਹਾਂ, ਇਹ ਗੱਭਣ ਨਹੀਂ ਹੈਗੀ, ਇਹ ਸੂਈ ਹੋਈ ਬੱਕਰੀ ਹੈ ਜੀ।
ਸੂਈ ਵੀ ਹੈ, ਸੂਈ।
ਬੱਚਾ ਇੱਕ ਹੈ,
ਗੱਭਣ ਵੀ ਹੈ, ਹੋ ਗਈ, ਬਣ ਗਈ।
ਗੱਭਣ ਦੁਬਾਰਾ ਹੋ ਗਈ, ਥੋੜੇ ਟਾਈਮ ਦੀ ਹੋਣੀ। ਹਾਂ, ਥੋੜੇ ਟਾਈਮ ਦੀ ਹੈ ਜੀ। ਵੀ ਆਹ ਬੱਕਰੀ ਗੱਭਣ ਵੀ ਹੈ ਜੀ ਥੋੜੇ ਟਾਈਮ ਦੀ ਤੇ ਬੱਚਾ ਵੀ ਇਹਦੇ ਥੱਲੇ। ਇਹ ਵੀ ਜੇ ਕਿਸੇ ਮੇਰੇ ਬਾਈ ਦੀ
ਆ ਬੱਚਾ ਇਹਦਾ।
ਪਾਠਾ ਜੀ,
ਆਹ ਬੱਚਾ ਆ ਗਿਆ ਜਿਹਦਾ ਪੱਠ ਹੈ ਖਵਨੀ ਬੱਕਰੀ
ਪੱਠ ਪੱਠ ਪੱਠ।
ਪਾਠਾ ਪਾਠਾ।
ਵੀ, ਇਹ ਵੀ ਸੇਲ ਹੈ। ਜੇ ਕੋਈ ਮੇਰਾ ਵੀਰ ਚਾਹਵਾਨ ਹੋਵੇ, ਸਾਡੀ ਚੱਲਦੀ ਵੀਡੀਓ ਦੇ ਵਿੱਚ ਅਸੀਂ ਸਰਪੰਚ ਸਾਹਿਬ ਦਾ ਨੰਬਰ ਵੀ ਦੇਵਾਂਗੇ, ਘਰ ਠਿਕਾਣਾ ਵੀ ਦੱਸਾਂਗੇ, ਜ਼ਿਲ੍ਹਾ ਵੀ ਦੱਸਾਂਗੇ, ਤਾਂ ਕਿ ਸਰਪੰਚ ਸਾਹਿਬ ਨਾਲ ਗੱਲਬਾਤ ਕਰ ਸਕਦਾ ਹੈ।
ਬੈਠ ਮੈਂ ਕਹਿੰਦਾ। ਠੀਕ ਹੈ ਰਾਜੂ।
ਹਾਂਜੀ, ਹੋਰ ਲੈ ਕੇ ਆਓ ਜੀ। ਜਿਹੜੀ ਕਿ ਦੂਜੀ ਬੱਕਰੀ ਆ ਗਈ ਲਾਲ ਡੱਬੀ, ਉਸੇ ਚਿੱਟੀ ਡੱਬੀ ਦੀ ਭੈਣ ਹੈ ਇਹ, ਤੇ ਓਡਾ ਹੀ ਕੱਦ ਹੈ, ਉਹੀ ਲੈਣਾ ਉਹੀ ਦੇਣਾ। ਇਹ 6 ਦੰਦ ਪ੍ਰੈਸ।
ਛੇ ਦੰਦ ਫਰੈਸ਼।
ਹਾਂਜੀ, ਮੇਰਾ ਖਿਆਲ ਵੀ ਇਹ ਦੂਏ ਸੂਏ ਸੂ। ਹਾਂਜੀ ਹਾਂਜੀ, ਵੀ ਟਾਈਮ ਇਹਦਾ ਵੀ ਮੇਰਾ ਖਿਆਲ ਮਹੀਨਾ ਕੇ ਰਹਿੰਦਾ ਹੋਊ। ਤੇ ਪੱਠ ਦਾ ਕਲਰ ਬੜਾ ਸੋਹਣਾ ਤੇ ਪੂਰੀ ਮੋਟੀ ਤਾਜੀ ਰਾਜੀ, ਤੇ ਕਿਸੇ ਗੱਲੋਂ ਵੀ ਘਾਟ ਨਹੀਂ ਹੈਗੀ ਪੱਠ 'ਚ, ਜਿਹਨੂੰ ਤੁਸੀਂ ਦੇਖ ਸਕਦੇ ਹੋ। ਦੇਖ ਲੈ, ਤੁਰਨ ਦੇ ਤੁਰਨ ਦੇ ਤੁਰਨ ਦੇ ਉਹਨਾਂ ਨੂੰ ਤੁਰਨ ਦੇ।
ਲੈ ਬੱਕਰੀ ਹੋਰ ਬਈ ਨਾਲ ਦੀ ਨਾਲ ਫੜ ਲਿਆ।
ਆਹ ਦੇਖੋ ਜੀ, ਪੂਰੀ ਵਧੀਆ। ਤੂੰ ਐ ਕਰ ਭਈਆ, ਖੱਸੀ ਬੱਕਰਾ ਲੈ ਕੇ ਆ ਪਹਿਲਾਂ।
ਹਾਂ,
ਉਹ ਬੱਕਰਾ ਲਿਆ ਆ ਵੇਖ।
ਹਾਂ
ਹੌਲੀ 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 ਪਿਆਰ ਨਾਲ ਆ ਜਾਓ। ਲੈ ਰਾਜੂ ਕਹਿੰਦਾ ਖੱਸੀ ਬੱਕਰਾ ਲਿਆ ਕਹਿੰਦਾ ਭਾਈ।
ਹਾਂਜੀ ਹਾਂਜੀ, ਫਿਰ ਇਹ ਵੀ ਆਪਾਂ ਵੇਚਣਾ ਹੈ ਨਾ।
ਹਾਂ, ਇਹ ਬੱਕਰਾ ਬੱਕਰਾ ਆ ਗਿਆ ਨਾ।
ਹਾਂਜੀ, ਇਹ ਹੈ ਖੱਸੀ ਬੱਕਰਾ ਤੇ ਜਿਹੜਾ ਕਿ 8 ਦੰਦ ਫਰੈਸ਼ ਹੋ ਗਿਆ। ਮੇਰਾ ਖਿਆਲ 1.75 ਸਾਲ ਦਾ ਹੋਣਾ ਜੀ, 1.75 ਸਾਲ ਦਾ, ਜਿਹਦੀ ਹਾਈਟ 40 41।
ਹਾਂਜੀ ਹਾਂਜੀ,
ਵੇਟ ਕਿੰਨਾ ਕੁ ਹੋਊ ਰਾਜੂ? ਵੇਟ ਵੀ ਦੱਸ ਹੀ ਦੇ ਹੁਣ ਇਹਦਾ।
ਵੇਟ ਜੀ ਇਹਦੇ ਚ ਇਸ ਟਾਈਮ ਜਿਉਂਦੇ ਚ।
ਹਾਂ,
ਫੜੀ ਮਾੜਾ ਜਿਹਾ ਵੀਰੇ, ਫੜ ਫੜ ਉਹਨੇ ਲਿਆ।
ਕੋਈ ਜਾਣ ਦੇ।
63 ਕਿਲੋ ਦਾ ਤੋਲ।
ਨਹੀਂ ਜੀ, ਕੋਈ ਗੱਲ ਨਹੀਂ,
ਤੋਲਿਆ ਹੋਇਆ ਜੀ ਸਰਪੰਚ ਸਾਹਿਬ ਜੀ?
ਮੈਂ ਦੱਸੂ ਜੀ।
63।
ਇਹਦੇ ਚ ਇਸ ਟਾਈਮ ਜਿਉਂਦੇ ਚ ਬੱਕਰੇ ਚ 65 ਕਿਲੋ ਵਜਨ ਹੈ ਜੀ।
ਅੱਛਾ।
ਆਰਾਮ ਨਾਲ।
65 ਕਿਲੋ ਹੋਊਗਾ ਜੀ।
ਹਾਂਜੀ, ਹਾਂਜੀ। 65 ਕਿਲੋ ਜਿਉਂਦੇ ਚ ਵਜਨ ਹੈ ਜੀ।
ਸਹੀ ਗੱਲ ਆ।
ਹਾਂ, ਇਸ ਬੱਕਰੇ ਦੇ ਵਿੱਚ।
ਛੱਡ ਦੇ।
ਜੇ ਆਪਾਂ, ਸੁਣੋ ਜੀ, 2 ਮਿੰਟ।
ਹਾਂ ਚਾਚਾ, ਚਲੋ, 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 ਜਾਣ।
ਜੇ ਆਪਾਂ ਅਗਰ ਇਹ ਕਹੀਏ ਵੀ ਇਹਦੇ ਚੋਂ 15 ਕਿਲੋ ਮਾਲ ਕੱਢ ਦਈਏ ਵਿੱਚੋਂ, ਖੱਲ ਖੁਰੜੇ ਪੇਟੀ ਸਿਰੀ, ਤਾਂ ਵੀ ਸਿੱਧਾ 50 ਕਿਲੋ ਮਾਲ ਤਿਆਰ ਹੈ ਜੀ ਇਹ ਚੋਂ।
ਹਾਂ, ਪੱਕੀ ਗੱਲ ਆ।
ਹੈ ਜੀ?
ਹਾਂ।
ਕਿਉਂਕਿ ਇਹਦੇ ਚ ਜਾਲੀ ਦੀ ਚਰਬੀ ਹੋਣੀ 5 ਕਿਲੋ ਤਾਂ। ਜੇ ਜੰਨ ਨਹੀਂ ਚੜ੍ਹੀ ਤਾਂ ਚੜ੍ਹਦੇ ਦੇਖੇ ਨੇ, ਮੈਂ ਕੰਮ ਵੀ ਇਹੀ ਕਰੇ ਨੇ। ਜਾਲੀ ਦੀ ਚਰਬੀ ਜਿਹੜੇ ਜਾਨਵਰ ਦੇ ਅੰਦਰੋਂ 5 ਕਿਲੋ ਨਿਕਲੇ ਜੀ, ਉਹਦੇ ਚੋਂ 3 ਕਿਲੋ ਦੇਸੀ ਘਿਓ ਨਿਕਲੂਗਾ ਸਰਦਾਰ ਜੀ। ਇਹ ਗੱਲਾਂ ਪਰਤਿਆ ਲਿਓ, ਕੜਾਹੀ 'ਚ ਤੱਤੀ ਕਰਕੇ ਤਾ ਲਿਓ। ਹਾਂ, ਚਰਬੀ ਚੋਂ ਘਿਓ ਨਿਕਲਦਾ ਜਨਾਬ।
ਨਿਕਲਦਾ ਜੀ।
ਹਾਂਜੀ, ਵੀ ਬੱਕਰਾ ਪੂਰਾ ਜਾਨ ਵਾਲਾ ਹੈ, ਬੱਕਰਾ ਥੋਥਾ ਨਹੀਂ ਹੈਗਾ।
ਨਹੀਂ, ਮਤਲਬ ਪੂਰਾ ਫਸ ਹੈ।
ਬੱਕਰਾ ਖੋਪੇ ਗੁੱਟ ਵਰਗਾ ਹੈ।
ਸਹੀ ਗੱਲ ਹੈ।
ਵੀ ਜੇ ਕੋਈ ਅਗਰ ਮੇਰਾ ਵੀਰ ਚਾਹਵਾਨ ਵਪਾਰੀ ਸਾਡਾ ਭਰਾ ਖੱਸੀ ਬੱਕਰੇ ਦਾ, ਉਰਾਂ ਕਰੋ ਜੀ ਕੈਮਰਾ।
ਹਾਂਜੀ।
ਖੱਸੀ ਬੱਕਰੇ ਦਾ ਚਾਹਵਾਨ ਹੋਵੇ ਤਾਂ ਪਿੰਡ ਆਓ ਸੇਖੇ, ਕੰਮ ਲੱਗਣਗੇ ਤੁਹਾਡੇ ਪੂਰੇ ਲੇਖੇ। ਕੱਢ ਦਿਓ ਮਨ ਚੋਂ ਭੁਲੇਖੇ। ਕਹਿੰਦਾ ਜਾ ਕੇ ਸਰਪੰਚ ਸਾਹਿਬ ਦੇ ਬੱਕਰੇ ਵੀ ਮੈਨੇ ਦੇਖੇ। ਇਹ ਬੱਕਰਾ ਸਰਪੰਚ ਸਾਹਿਬ ਦਾ ਹੈ।
ਠੀਕ ਹੈ।
ਜ਼ਿਲ੍ਹਾ ਮੋਗਾ, ਜਿੱਥੇ ਫਿਰਦਾ ਰਾਜੂ ਚੁਗਦਾ ਚੋਗਾ।
ਰਾਜੂ, ਆ ਦਿਖਾ ਬਾਦਸ਼ਾਹ ਦਾ ਬੱਕਰਾ।
ਹਾਂਜੀ, ਬਾਦਸ਼ਾਹ ਵੀ ਦਿਖਾਉਂਦੇ ਆ।
ਆ ਦੇ, ਇਹ ਇਹ ਛੋਟਾ ਬਾਦਸ਼ਾਹ ਆ ਗਿਆ ਇਹ।
ਬਾਦਸ਼ਾਹ ਦਾ ਪੁੱਤ।
ਅੱਛਾ, ਕਿਹੜਾ ਜੀ? ਇਹ ਕੀ ਆ ਫਿਰ ਜੀ?
ਇਹਦਾ ਨਾਂ ਨਹੀਂ।
ਅੱਛਾ, ਵੀ ਨਾਂ ਨਹੀਂ ਰੱਖਿਆ ਜੀ।
ਇਹਦਾ ਕੋਈ ਨਾਂ ਨਹੀਂ ਜੀ।
ਠੀਕ ਹੈ ਜੀ, ਪੁੱਤ ਉਸੇ ਦਾ ਹੀ ਹੈ ਜੀ ਇਹ। ਪੁੱਤ ਉਸੇ ਦਾ ਹੀ ਆ, ਬਾਦਸ਼ਾਹ ਦਾ ਪੁੱਤ
ਜੀ। ਪੁੱਤ ਉਹਦਾ ਹੈ।
ਇਹ ਵੀ ਬਾਦਸ਼ਾਹ ਦਾ ਬੱਚਾ।
ਇਹ
ਲੈ, ਲਿਆਓ ਦੋਨੇ, ਦੋਨੇ, ਬਸ।
ਬਸ ਇੱਥੇ ਹੀ ਰੱਖ। ਭਾਈ ਇੱਧਰ ਹੋ ਜਾ ਤੂੰ।
ਹਾਂ।
ਇੱਥੇ ਦੇਖ।
ਉਹ ਵੀ ਆ ਨਕਸ਼ਾ ਜਮਾ।
ਪਹਿਲਾਂ ਇਹਨੂੰ ਫੜ ਕੇ ਰੱਖ ਤੂੰ। ਇਹ ਹੈ ਜੀ ਬਾਦਸ਼ਾਹ ਦਾ ਪੁੱਤ, ਛੋਟਾ ਬਾਦਸ਼ਾਹ। ਤੇ ਇੱਕੋ ਹੀ ਕੁਆਲਿਟੀ ਹੈ ਬਾਪ ਪੁੱਤਾਂ ਦੀ। ਤੇ ਇਹਦਾ ਇੱਕ ਦੰਦ ਤੋੜ ਗਿਆ ਇਹ। ਇੱਕ ਦੰਦ ਤੋੜ ਗਿਆ ਜੀ, ਨਵਾਂ ਬੱਚਾ ਹੈ ਹਜੇ। ਪੂਰਾ ਵਧੀਆ। ਤੇ ਜੇ ਕਿਸੇ ਮੇਰੇ ਵੀਰ ਨੂੰ ਇਸ ਬੱਕਰੇ ਦੀ, ਬਾਦਸ਼ਾਹ ਦੇ ਦੀ ਪੁੱਤ ਦੀ ਲੋੜ ਹੋਵੇ ਤਾਂ ਇਹ ਵੀ ਸੇਲ ਹੈ ਸਾਡਾ। ਜੇ ਇਕੱਠੀਆਂ ਚਲੇ ਜਾਣਾ, ਇਕੱਠੀਆਂ ਚਲੇ ਜਾਓ, ਨਹੀਂ ਕੱਲਾ ਵੀ ਮਿਲ ਜੂ। ਕੱਲੇ ਦਾ ਮੁੱਲ ਕੱਲਾ ਹੋ ਜੂ। ਤੇ ਆਹ ਬਾਦਸ਼ਾਹ ਦਾ ਭਾਈ ਹੈ ਜੀ, ਦੇਖੋ ਚਾਰ ਦੰਦ।
ਚੌਗਾ।
ਹਾਂ ਜੀ, ਹਾਂ, ਇਸੇ ਬਾਦਸ਼ਾਹ ਦਾ ਭਾਈ ਬੜੇ ਦਾ ਪੁੱਤ। ਤੇ ਚੌਗਾ ਹੋ ਗਿਆ ਇਹ ਬੱਚਾ।
ਠੀਕ ਆ।
ਇਹ ਵੀ ਕੁਆਲਿਟੀ ਚ ਪੂਰਾ ਵਧੀਆ। ਜਿਹਦੀ ਕਿ ਛਾਤੀ ਤੇ ਕਾਲਾ ਡੱਬ ਤੇ ਗਰਦਨ ਤੇ ਡੱਬ, ਪਿੱਛੋਂ ਚਿੱਟਾ। ਤੇ ਜਿਵੇਂ ਆਪਣਾ ਚੰਬੀ ਘੋੜੀ ਹੁੰਦੀ ਹੈ, ਚੰਬੀ ਘੋੜੀ ਜਿਉਂ ਚਾਰੇ ਪੈਰ ਕਾਲੇ।
ਕਾਲੇ।
ਉੱਤੋਂ ਚਿੱਟਾ, ਚਾਰ ਪੈਰ ਕਾਲੇ, ਕਹਿੰਦਾ ਕਦੇ ਨਹੀਂ ਕਰਦੇ ਟਾਲੇ।
ਦਿਖਾਈਂ, ਗੇੜਾ ਦੇ ਦਈਏ।
ਪੱਕੇ ਹਾਲੇ।
ਲੈ ਵੀ ਗੇੜਾ ਦਵਾ ਦਈਏ ਤੁਹਾਨੂੰ ਆਪਾਂ, ਦਿਖਾ ਦਈਏ।
ਦਿਖਾਓ ਜੀ ਗੇੜਾ।
ਲੈ ਬਾਬੂ ਮਾਰ ਕੈਮਰਾ ਓਏ। ਬਰੀਡਰ ਰੱਖਣ ਵਾਸਤੇ ਵਧੀਆ ਹੈ ਨਾ ਰਾਜੂ, ਟੌਪ ਦਾ ਪੂਰਾ ਬੱਚਾ।
ਇੱਕ ਗੱਲ ਹੋਰ ਹੈ ਤਰਸੇਮ ਜੀ।
ਹਾਂ।
ਇੱਕ ਗੱਲ, ਖੜ ਜੋ। ਟੈਸਟੀਕਲਾਂ ਦਾ ਬਹੁਤ ਸੁੱਚਾ ਹੈ, ਬਹੁਤ ਵਧੀਆ ਟੈਸਟੀਕਲ ਨੇ ਇਸ ਬੱਕਰੇ ਦੇ।
ਹਾਂ।
ਕਿਉਂ ਦੁੱਧ ਵਾਲੀ ਬੱਕਰੀ ਦਾ ਚੰਗੀ ਦਾ।
ਸਹੀ ਗੱਲ ਹੈਗੀ।
ਇੱਥੋਂ ਹੀ ਨਸਲ ਜੜ ਦਾ ਪਤਾ ਲੱਗਦਾ ਹੈ।
ਠੀਕ ਆ।
ਚੱਡਾ ਵੀ ਮੈਂਸ ਇੱਥੋਂ ਹੀ ਬਣਾਊਗੀ।
ਸਹੀ ਗੱਲ ਹੈ।
ਤੇ ਬਾਕੀ ਨਾਗਰੀ ਬੱਕਰੀ ਲੈ ਕੇ ਆਓ ਜੀ, ਉਹ ਨਾਗਰੀ।
ਇਸ ਤੋਂ ਨਾਗਰੀ ਫੜ ਲਿਆਓ। ਲੈ ਵੀ ਰਾਜੂ, ਇੱਕ ਆਹ ਤੀ ਛੋਟੀ ਜਿਹੀ।
ਨਾਗਰੀ। ਇਹ ਪੱਠ ਵੀ ਯਾਰ।
ਹਾਂ।
ਮੇਰਾ ਖਿਆਲ ਦੂਜੇ ਸੂ ਕਿ ਪਹਿਲੇ? ਇਹ ਦੂਜੇ ਜੀ, ਦੂਜੇ। ਚਾਰ ਦੰਦ, ਚਾਰ ਦੰਦ ਆ ਜੀ ਮੇਮਣੀ।
ਹਾਂ।
ਇਹ ਵੀ ਮਹੀਨਾ ਇਕੱਠੀ, ਮਹੀਨੇ ਕੁ ਨੂੰ ਸੂਆ, ਮੈਨੂੰ ਤਾਂ ਲੱਗਦਾ ਕਈ ਬੱਕਰੀਆਂ ਦਾ ਪਊ।
ਹਾਂਜੀ, ਹਾਂਜੀ।
ਇਕੱਠੀਆਂ ਹੀ ਸੂਣਗੀਆਂ ਇਹ ਲਵੋ ਲਵੀ। ਹੈ ਜੀ?
ਨਹੀਂ, ਨਹੀਂ, ਇਹ ਨਹੀਂ ਦਿਖਾਈ।
ਉਹ ਹੋਰ ਤੀ ਜੀ, ਉਹ ਹੋਰ ਆ ਜੀ। ਉਹ ਤੀ ਜੀ, ਉਹ ਚਿੱਟੀ, ਉਹ ਤੀ ਪਹਿਲੀ। ਤੇ ਆਹ ਬੱਕਰੀ ਵੀ ਪੂਰੀ ਕੁਆਲਿਟੀ ਦੀ ਹੈ।
ਛੱਡੀਂ ਮਾੜਾ।
ਮਾਲ ਸਾਰਾ ਓਕੇ ਦੀ ਰਿਪੋਰਟ ਹੈ।
ਹਾਂ।
ਤੇ ਮਾਲ 'ਚ ਕੋਈ ਵੀ ਨਹੀਂ ਖੋਟ ਹੈ। ਪੂਰੀ ਓਕੇ ਦੀ ਰਿਪੋਰਟ।
ਲੈ ਵੀ ਆ ਲਿਆ ਨਾਗਰੀ ਛੇਤੀ।
ਆਹ ਤਰਸੇਮ ਜੀ ਰੰਗ ਕਿਤੇ ਕਿਤੇ ਰਹਿ ਗਏ।
ਸਹੀ ਗੱਲ ਹੈ, ਇਹ ਰੰਗ ਹੈ
ਇਹ ਰੰਗ ਕਿਤੇ ਮਿਲਦੇ ਨਹੀਂ।
ਕਿਹੜਾ ਰੰਗ ਆ ਰਾਜੂ ਇਹ?
ਇਹ ਨਾਗਰਾ ਰੰਗ ਹੈ ਜੀ।
ਅੱਛਾ।
ਕੰਨ ਨਾਗਰੇ, ਅੱਖਾਂ ਨਾਗਰੀਆਂ, ਪੈਰ ਨਾਗਰੇ ਤੇ ਥਣ ਨਾਗਰੇ।
ਹਾਂ। ਉੱਪਰੋਂ ਕਾਲੀ।
ਉੱਪਰੋਂ ਕਾਲੀ।
ਠੀਕ ਆ।
ਕਾਲੀ ਦਾ ਮਤਲਬ ਕੱਕਾ ਕੋਲਾ।
ਕੱਕਾ ਕੋਲਾ।
ਜਿਵੇਂ ਕੋਲਿਆਂ ਨਾਲ ਅਸੀਂ ਪਹਿਲਾਂ ਫੱਟੀਆਂ ਲਿਖਦੇ ਹੁੰਦੇ ਪੜ੍ਹਨ ਵਾਸਤੇ, ਛੋਟੇ ਜਵਾਕ ਹੁੰਦੇ, ਫੱਟੀਆਂ ਹੁੰਦੀਆਂ ਸਾਡੇ ਲਵੇ। ਹਾਂ, ਹੁਣ ਤਾਂ ਨਵੇਂ ਨਵੇਂ ਨਮੂਨੇ ਚੱਲ ਪਏ। ਤੇ ਇਹ ਕੱਕੀ ਕਾਲੀ, ਕੱਕੀ ਕਾਲੀ ਨਾਗਰੀ।
ਹਾਂ। ਨਾਗਰੀ।
ਹਾਂ, ਪੂਰੀ ਨਾਗਰੀ ਪੱਠ ਹੈ, ਵਧੀਆ। ਤੇ ਇਹ ਵੀ ਮੇਰਾ ਖਿਆਲ ਸੂਣ ਵਾਲੀ ਆ, ਬੱਚੇ ਦੋ ਦਊ।
ਹਾਂ, ਬੱਚੇ ਦੋ।
ਇਹ ਬੱਕਰੀ ਕੱਢੂਗੀ ਮੇਰਾ ਖਿਆਲ ਭਾਈ 15 ਕੁ ਦਿਨ।
ਅੱਛਾ।
ਬਸ 15 ਹੀ ਦਿਨ ਕੱਢੂ ਜੀ। ਹਾਂ, 15 ਕੁ ਦਿਨ ਕੱਢੂ, ਦੋ ਬੱਚੇ ਪੱਕੇ ਨੇ ਇਹਦੇ ਵਰਗੇ ਢਿੱਡ 'ਚ। ਸੋਹਣੀ ਬੱਕਰੀ ਹੈ ਜੀ, ਪੂਰੀ ਵਧੀਆ, ਕਲਾਂਦਰਾ ਲੰਬਾ। ਬਸ ਬਾਰੇ ਤਾਂ ਕੀ ਦੱਸਿਆ ਪਿਆ ਜੀ, ਨਸਲ ਦੀ ਬੱਕਰੀ ਹੈ ਇਹ।
ਹਾਂ।
ਪੂਰੀ ਘੋਟਣੇ ਜਿਉਂ ਪਲੀ ਪਈ ਹੈ।
ਪੂਰੀ ਪਲੀ ਪਈ ਆ।
ਹਾਂ, ਘੋਟਣੇ ਜਿਉਂ। ਤੇ ਛੇ ਦੰਦ ਹੈ ਜੀ, ਨਵੀਂ ਹੈ।
ਇੱਧਰ ਲਿਆ। ਹਜੇ ਨਵੀਂ ਆ।
ਹੋਰ ਕੀ, ਇਹ ਬੁੜੀ ਹੈ।
ਸਹੀ ਗੱਲ ਆ।
ਮੇਰੇ ਖਿਆਲ ਇਹ ਪੱਠ ਵੀ ਇਸੇ ਦੀ ਹੋਵੇ।
ਇਸੇ ਦੀ ਪੱਠ ਹੈ ਇਹ।
ਇਸੇ ਦੀ।
ਜਮੀ ਇਹਦੇ ਵਰਗੀ।
ਇਸੇ ਦੀ ਇਹ ਨਕਸ਼ਾ ਇਹ।
ਕਾਪੀ ਆ ਜਮਾਂ।
ਪੂਰੀ, ਮੇਰਾ ਪੂਰੀ ਟੌਪ ਕੁਆਲਿਟੀ ਦੇ, ਨਕਸ਼ੇ ਨੂੰ ਨਕਸ਼ਾ ਮੰਨਿਆ ਲੈ।
ਸਹੀ ਗੱਲ ਹੈ।
ਪੂਰਾ ਵਧੀਆ ਨਕਸ਼ੇ ਨੂੰ ਨਕਸ਼ਾ ਮਿਲਦਾ, ਦੇਖ ਲੈ।
ਪੂਰਾ ਉਵੇਂ ਜਿਵੇਂ ਨਕੌੜਾ ਤੇ ਉਵੇਂ ਜਿਵੇਂ ਇਹਦਾ ਨਕੌੜਾ ਹੈ। ਸਿੰਗੀ ਇੱਕੋ ਹੀ ਸਿੰਗੀ ਹੈ ਇਹਨਾਂ ਦੀ ਜਮਾ।
ਹਾਂ।
ਦੇਖੋ ਜੀ, ਆਹ ਤਾਂ ਇਹਦੀ ਮਾਂ ਹੈ, ਉਹ ਇਹਦੀ ਧੀ ਹੈ, ਇਹ ਵੀ ਪੇਟੋਂ ਗੱਭਣ ਹੈ।
ਉਹ ਵੀ ਗੱਭਣ ਆ ਗਈ ਗਾਹਾਂ।
ਹਾਂਜੀ, ਗੱਭਣ, ਪਹਿਲੇ ਸੂਗੀ ਭਲੂਣ।
ਠੀਕ ਹੈ, ਲਗਭਗ ਸਾਰੇ ਹੀ ਗੱਭਣ ਨੇ ਯਾਨੀ ਕਿ ਜਿੰਨੀਆਂ ਹੈਗੀਆਂ।
ਮਾਲ ਤਾਂ ਸਾਰੇ ਲੋਹੜੀ ਨੂੰ ਸੂਆ ਪੈਣ ਵਾਲਾ ਹੈ।
ਸਹੀ ਗੱਲ ਆ ਜੀ।
ਜੇ ਕਿਸੇ ਨੇ ਨਵਾਂ ਕੰਮ ਚਲਾਉਣਾ ਹੈ, ਮੈਂ ਤਾਂ ਕਹਿੰਦਾ ਵੀ ਮਾਲ ਉਰੋਂ ਫਾਰਮ ਚੋਂ ਲੈ ਕੇ ਜਾਓ। ਲੋੜ ਹੀ ਨਹੀਂ ਹੋਰ ਕਿਤੇ ਜਾਣ ਦੀ ਤੁਹਾਨੂੰ, ਸਿੱਧੇ ਵੱਜੋ ਅਗਲੇ ਲਵੇ।
ਸਹੀ ਗੱਲ ਹੈ।
ਸਾਰਾ ਗੱਭਣ ਮਾਲ ਹੈ, ਤਸੱਲੀ ਦਾ ਮਾਲ ਹੈ, ਕੋਈ ਠੱਗਾ ਨਹੀਂ, ਕੋਈ ਠੋਰੀ ਨਹੀਂ। ਨਹੀਂ, ਅੱਜ ਜ਼ਮਾਨੇ 'ਚ ਠੱਗਾ ਠੋਰੀਆਂ ਬਹੁਤ ਹੁੰਦੀਆਂ ਨੇ।
ਸਾਹਮਣੇ, ਅੱਖਾਂ ਸਾਹਮਣੇ ਤਾਂ ਖੜੀ ਚੀਜ਼।
ਇਹ ਤਾਂ ਅੱਖਾਂ ਸਾਹਮਣੇ ਸੂਆ ਪਿਆ ਹੀ ਖੜਾ 15 ਦਿਨਾਂ ਨੂੰ। ਜੇ ਅਗਰ ਅੱਜ 10 ਬੱਕਰੀਆਂ 15 ਸੂਣ ਵਾਲੀਆਂ ਨੇ, ਇਹਨਾਂ 'ਚ ਦੋ ਦੋ ਬੱਚੇ ਤਰਸੇਮ ਦੇ ਤੇ 30 ਬੱਚੇ ਲਾ ਦੇਣਗੀਆਂ।
30 ਬੱਚੇ ਲਾ ਦੇ।
ਰਾਜੀ ਖੁਸ਼ੀ ਮੂਹਰੇ ਮੌਸਮ ਸਾਫ਼ ਆ ਗਈ। 15 ਦਿਨਾਂ ਤੋਂ ਬਾਅਦ ਪਾਲਾ ਘਟ ਜੂ।
ਸਹੀ ਗੱਲ।
ਬੱਚਾ ਵਧੀਆ ਪਲੂਗਾ ਫੱਗਣ ਤੱਕ, ਚੈਤ ਤੱਕ।
ਕਰ ਦੇ ਸਾਈਡ ਤੇ ਬਈ।
ਤੇ ਬਹੁਤ ਵਧੀਆ ਕੁਆਲਿਟੀ ਹੈ ਜੀ। ਵਧੀਆ ਨਾਗਰੀਆਂ ਬੱਕਰੀਆਂ ਨੇ ਇਹ ਲਾਲ।
ਸਹੀ ਗੱਲ।
ਤੇ ਕੋਈ ਪਸ਼ੂ ਨਹੀਂ ਹੈਗਾ ਲਿੱਸਾ। ਆ ਆ ਗਈ ਜੀ ਆਪਣੀ ਪਿਓਰ ਬੀਟਲਾਂ ਚੋਂ, ਜਿਹਨੂੰ ਕਹਿੰਦੇ ਨੇ ਬੀਟਲ। ਕਾਲੀ ਬੀਟਲ, ਪਹਿਲੇ ਸੂਏ ਸੂਣ ਵਾਲੀ।
ਉਧਰ ਮੂੰਹ ਕਰ।
ਤੇ ਆਹ ਦੇਖੋ ਜੀ।
ਨੱਕ ਨਕੌੜੇ ਦੀ ਵਧੀਆ।
ਨੱਕ ਨਕੌੜੇ ਦੀ ਤੇ ਅੱਖ ਦੀ, ਚੌੜਾ ਕੰਨ, ਕਾਲਾ ਕੰਨ, ਜਿਹਦਾ ਕਿ 17 ਇੰਚ ਕੰਨ ਲੰਬਾ, 6 ਇੰਚ ਚੌੜਾ, ਚੌੜਾਈ ਚ 6 ਇੰਚ ਚੌੜਾ ਜੀ।
ਆਰਾਮ ਨਾਲ।
ਤੇ ਬਹੁਤ ਵਧੀਆ ਕੁਆਲਿਟੀ ਦੀ ਮੇਮਣੀ ਹੈ, ਜਿਹੜੀ ਪੇਟੋਂ ਗੱਭਣ ਇਹ ਵੀ ਹੈ, ਵਧੀਆ ਕੁਆਲਿਟੀ ਦੀ ਹੈ, ਬੀਟਲ ਚ ਜੀ। ਇਹ ਵੀ ਢੇਰੀ ਦੇ ਵਿੱਚੇ ਜਾਊ ਜੀ, ਚਾਰ ਦੰਦ ਆ ਇਹ।
ਅੱਛਾ।
ਹਾਂਜੀ, ਚਾਰੇ ਦੰਦ ਹੈ।
ਛੋਟੀ ਹੈ।
ਹਾਂਜੀ, ਤੇ ਕੱਦ ਬਹੁਤ ਕੱਢ ਗਈ।
ਕੱਦ ਵਧੀਆ ਕਰ ਗਈ।
ਹਾਂ, ਕੱਦ ਪੂਰਾ ਕੱਢ ਗਈ ਜੀ, ਕੱਦ ਦਾ ਕੋਈ ਵੀ ਤਥਾ ਨਹੀਂ ਕੱਦ ਦੀ। ਬਾਕੀ ਸੁਨੱਖੀ ਬਹੁਤ ਹੈ।
ਗੱਭਣ ਆ ਜੀ ਇਹ ਤਾਂ?
ਹਾਂਜੀ, ਗੱਭਣ ਹੈ।
ਪਹਿਲੀ ਵਾਰੀ?
ਪਹਿਲੀ ਵਾਰ ਜੀ।
ਪਹਿਲੀ ਵਾਰ ਗੱਭਣ ਆ।
ਇਹ ਹੈਗੀ 2 ਮਹੀਨਿਆਂ ਦੀ ਗੱਭਣ ਜੀ।
ਹਾਂ।
ਤੇ ਇੱਕ ਦੋ ਮੇਮਣਾ ਲਿਆਓ ਬਾਈ।
ਬੱਚੇ ਦਿਖਾ ਦਿਓ ਫਿਰ ਆਪਾਂ।
ਇੱਕ ਉਹ ਚਿੱਟੀ ਪੱਠ ਲਿਆਈ ਬਈ, ਉਹ ਚਿੱਟੀ ਪੱਠ, ਜਮਾ ਚਿੱਟੀ।
ਜਿਹੜੀ ਜਮਾ ਚਿੱਟੀ ਆ।
ਹਾਂ।
ਆਹ ਡੱਬਾ ਬੱਚਾ ਲਿਆ ਪਹਿਲਾ, ਪਹਿਲਾ, ਪਹਿਲਾ ਬਾਈ। ਹਾਂ, ਲਿਆ। ਉਹ ਤੜਕਿਆ ਨਾ।
ਬਾਬਾ ਲਿਆ, ਬੱਚਾ ਲਿਆ ਪਹਿਲਾਂ। ਤੇ ਵੀ ਬੱਚਾ ਦੇਖੋ ਬਾਈ।
ਆਹ ਹੈ ਜੀ ਬੱਚਾ ਡੱਬਾ। ਤੇ ਬਹੁਤ ਵਧੀਆ ਬੱਚਾ ਹੈ। ਜੇ ਕਿਸੇ ਲਵੇ ਨੇੜੇ ਵਾਲੇ ਬਾਈ ਨੂੰ, ਕਿਤੇ ਗਵਾਂਢ ਵਾਲੇ ਨੂੰ ਜ਼ਿਲ੍ਹੇ ਮੋਗੇ ਦੇ ਵਿੱਚ ਬੱਚਿਆਂ ਦੀ ਦੋ ਚਾਰ ਦੀ ਲੋੜ ਹੋਵੇ, ਤਾਂ ਸਰਪੰਚ ਸਾਹਿਬ ਦੋ ਚਾਰ ਉਹਨਾਂ ਨੂੰ ਬੱਚੇ ਵੀ ਵਿੱਚੋਂ ਅੱਡ ਕੱਢ ਕੇ ਦੇਣਗੇ। ਰੇਟ ਅਗਲੇ ਦੇ ਨਾਲ ਆ ਕੇ ਬਣਾ ਲਿਓ।
ਬਣਾ ਲਿਓ।
ਤੇ ਬੱਚਿਆਂ ਦੇ ਦਰਸ਼ਨ ਪਾ ਲਿਓ।
ਠੀਕ।
ਤੇ ਬੱਚੇ ਪਾਲਣ ਨੂੰ ਵਧੀਆ ਚੀਜ਼ ਹੈ, ਜੇ ਕਿਸੇ ਨੇ ਆਪਦਾ ਦਿਲਾਂ ਦਾ ਸ਼ੌਂਕ ਪੂਰਾ ਕਰਨਾ ਹੋਵੇ।
ਲਿਆ ਚਿੱਟਾ ਬੱਚਾ ਉੱਠ ਗਿਆ ਉੱਧਰ।
ਤੇ ਉਹ ਹੈ ਬੱਚਾ ਚਿੱਟਾ।
ਆਹ ਦੇਖ ਰਾਜੂ, ਗੁਲਾਬੀ ਚਮੜੀ ਹੈ ਨਾ ਮਤਲਬ।
ਪੂਰਾ ਗੁਲਾਬੀ ਚਮੜੀ ਦਾ ਲੰਬਾ ਬੱਚਾ।
ਲੰਬਾ।
ਜਮੀ ਚਿੱਟਾ।
ਜਮੀ ਚਿੱਟਾ।
ਜਮੀ, ਉਰਾਂ ਮਾਰਿਓ ਜੀ ਕੈਮਰਾ।
ਹਾਂ।
ਜਮੀ ਗੁਲਾਬੀ ਚਮੜੀ ਹੈ, ਵਿੱਚੋਂ ਜਮੀ ਗੁਲਾਬ ਜਿਉਂ ਚਮਕਦੀ ਹੈ। ਲਾਲ ਚਮੜੀ ਦਾ ਬੱਚਾ।
ਤੇ ਬਦਾਮੀ ਸਿੰਗੀ ਹੈ ਵਧੀਆ। ਕੋਈ ਵੀ ਘਾਟ ਨਹੀਂ ਹੈਗੀ, ਅੱਖਾਂ ਤੇ ਵੀ ਜਮਾਂ ਲਾਲੀ ਹੈ ਇਹਦੇ। ਜਿਵੇਂ ਕਿ ਨੁਕਰਾ ਘੋੜਾ ਹੁੰਦਾ, ਕੰਨਾਂ 'ਚ ਵੀ ਦੇਖੋ ਜੀ।
ਸਹੀ ਗੱਲ ਹੈ।
ਇਹ ਨਸਲਾਂ ਦਾ, ਜਾਤਾਂ ਦਾ ਪਤਾ ਅੱਡੋ ਅੱਡੀ ਲੱਗਦਾ ਹੈ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦੇ, ਜਿਨ੍ਹਾਂ ਨੇ ਕਿ ਇੱਕ ਦੋ ਬੱਕਰੀਆਂ ਤੋਂ, ਬਾਦਸ਼ਾਹ ਬੱਕਰੇ ਤੋਂ ਨਸਲ ਤਿਆਰ ਕਰੀ ਹੈ।
ਠੀਕ ਹੈ ਜੀ।
ਤੇ ਦੋ ਕੁ ਬੱਕਰੀਆਂ ਇਹਨਾਂ ਨੇ ਬਾਅਦ ਚ ਲਈਆਂ ਨੇ, ਆਹ ਲਾਲਾਂ ਜੀਆਂ, ਬਾਕੀ ਸਾਰਾ ਰਵਾ ਘਰ ਦਾ ਹੀ ਹੈ ਜੀ। ਤੇ ਧੰਨਵਾਦ ਜੀ।
ਠੀਕ ਹੈ ਰਾਜੂ ਬਾਈ।
ਬਣੇ ਰਹੋ ਵੀਡੀਓ ਦੇ ਨਾਲ।
ਹਾਂ ਜੀ।
ਲਾਈਕ ਸ਼ੇਅਰ ਜ਼ਰੂਰ ਕਰਿਓ। ilti Lana dhuri, TARSEM Singh Dhuri, Raju goat farm Dirba Punjab, ਇਹ ਦੋਏ ਚੈਨਲਾਂ ਤੇ ਵੀਡੀਓ ਪਾਵਾਂਗੇ ਜੀ ਅਸੀਂ।
dhuri. Dirba Punjab.
ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਰਾਜੂ ਬਾਈ। ਠੀਕ ਹੈ ਸਰਪੰਚ,
ਸਤਿ ਸ੍ਰੀ ਅਕਾਲ।
Thank you.
ਧੰਨਵਾਦ।
ਬਹੁਤ ਬਹੁਤ ਧੰਨਵਾਦ ਰਾਜੂ ਜੀ।